ਸਤਿਗੁਰਾਂ ਨੇ ਇਹੀ ਗੱਲ ਆਖੀ ਇੱਥੇ ਕਿ ਜਿਹੜਾ ਮਾਂਸ ਖਾਣਾ ਇਹ ਵੀ ਪਾਪ ਨਹੀਂ। ਜੇ ਹੁਣ ਆਪਾਂ ਇਹਨੂੰ ਸਾਇੰਟੀਫਿਕ ਤਰੀਕੇ ਦੇ ਨਾਲ ਦੇਖਾਂਗੇ ਤਾਂ ਨੇਚਰ ਨੇ ਫੂਡ ਸਾਈਕਲ ਆਪਾਂ ਨੂੰ ਦਿੱਤਾ।
ਪੁੱਠਾ ਮਾਸ ਨਹੀਂ ਖਾਣਾ ਵਾਲੀ ਗੱਲ ਪ੍ਰਚਲਿਤ ਆ ਪਹਿਲਾਂ ਦੀ, ਰਹਿਤ ਮਰਿਆਦਾ ਤਾਂ ਬਾਅਦ ਚ ਲਿਖੀ ਗਈ ਆ। ਉਹਦਾ ਅਸਲ ਕਾਰਨ ਕੀ ਆ? ਗੁਰੂ ਕਾਲ ਵੇਲੇ ਤੋਂ ਇਹ ਕਾਰਨ ਕੀ ਬਣਿਆ?
ਮਤਲਬ ਇਹ ਪੰਥ ਪ੍ਰਵਾਨਿਤ ਜਿਹੜਾ ਮੈਥਡ ਹੈ ਸਲੋਟਰ ਦਾ, ਉਹ ਝਟਕਾ ਹੀ ਹੈ। ਹਲਾਲ ਮਾਂਸ ਜਿਹੜਾ, ਵੈਸੇ ਤਾਂ ਇਹਦੇ ਕਈ ਕਾਰਨ ਸੀ ਜੇ ਸਤਿਗੁਰਾਂ ਨੇ ਸਾਨੂੰ ਮਨਾ ਕੀਤਾ ਹਲਾਲ ਮਾਂਸ ਤੋਂ, ਪਰ ਮੈਂ ਇੱਥੇ ਦੋ ਮੁੱਖ ਕਾਰਨ ਰੱਖਣੇ ਚਾਹੁੰਦਾ ਹਾਂ।
ਜਿਵੇਂ ਮੀਟ ਖਾਣਾ ਤੁਸੀਂ ਸਪਸ਼ਟ ਕਰਤਾ ਜੀ, ਕੀ ਸਿੱਖ ਆਂਡਾ ਵੀ ਖਾਂਦੇ ਆ?
ਭਾਈ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਨੇ, ਸਿੱਖ ਹੋਏ ਆਮਿਖ ਭਖੈ ਵਿਪਰ ਨਹੀਂ ਸੁਖਾਏ, ਕਿ ਜੋ ਸਿੱਖ ਹੈ ਉਹ ਮਾਸਾਹਾਰੀ ਹੈ, ਜੋ ਮਾਂਸ ਨਹੀਂ ਖਾਂਦਾ ਉਹ ਬ੍ਰਾਹਮਣ ਹੈ।
Sarkar-e-khalsa international tv ਦੇਖ ਰਹੀ ਸਾਰੀ ਹੀ ਸੰਗਤ ਨੂੰ ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਕਸਰ ਹੀ ਆਪਾਂ ਵੱਖ-ਵੱਖ ਵਿਸ਼ਿਆਂ ਤੇ ਤੁਹਾਡੇ ਨਾਲ ਗੱਲ ਕਰਦੇ ਹਾਂ। ਪਿਛਲੇ ਐਪੀਸੋਡਾਂ ਦੇ ਵਿੱਚ ਆਪਾਂ ਦਸਮ ਗ੍ਰੰਥ ਬਾਰੇ, ਤਿਲਕ ਬਾਰੇ, ਸ਼ਸਤਰਾਂ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਚੁੱਕੇ ਹਾਂ। ਤੇ ਅੱਜ ਜਿਹੜਾ ਅਸੀਂ ਵਿਸ਼ਾ ਚੁਣਿਆ, ਮਾਸ ਮਾਸ ਕਰ ਮੂਰਖ ਝਗੜੇ, ਇਸ ਵਿਸ਼ੇ ਤੇ ਗੱਲ ਕਰਨ ਲਈ ਅੱਜ ਆਪਾਂ ਸਟੂਡੀਓ ਦੇ ਵਿੱਚ ਬੁਲਾਇਆ Anmolbeer singh ਜੀ ਨੂੰ। ਸਭ ਤੋਂ ਪਹਿਲਾਂ ਕਰਾਂਗੇ ਆਪਾਂ ਉਹਨਾਂ ਦਾ ਸਵਾਗਤ ਤੇ ਫਿਰ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ। Anmolbeer singh ਜੀ, ਤੁਹਾਡਾ ਸਵਾਗਤ ਹੈ ਸਟੂਡੀਓ ਚ ਆਉਣ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmolbeer singh ਜੀ, ਜਿਵੇਂ ਆਪਾਂ ਪਿਛਲੇ ਵਿਸ਼ਿਆਂ ਤੇ ਗੱਲ ਕੀਤੀ ਹੈ ਹਨਾ ਤੁਹਾਡੇ ਵਿਚਾਰ ਨਾਲ ਕਿਸੇ ਦਾ ਸਹਿਮਤ ਹੋਣਾ ਜਾਂ ਨਾ ਸਹਿਮਤ ਹੋਣਾ ਇੱਕ ਵੱਖਰੀ ਗੱਲ ਆ ਪਰ ਆਪਾਂ ਜਿਹੜੀ ਕੌਮ ਆ ਦੋ ਭਾਗਾਂ ਦੇ ਵਿੱਚ ਹਮੇਸ਼ਾ ਹੀ ਹਰੇਕ ਮੁੱਦੇ ਤੇ ਵੰਡੀ ਚੱਲੀ ਆ ਰਹੀ ਆ ਕੁਝ ਲੋਕ ਕਹਿੰਦੇ ਨੇ ਵੀ ਸਿੱਖ ਧਰਮ ਦੇ ਵਿੱਚ ਮੀਟ ਖਾਣਾ ਮਨਾਹੀ ਆ, ਕੁਝ ਕਹਿੰਦੇ ਆ ਨਹੀਂ ਮਨਾਹੀ ਕੁਝ ਕਹਿੰਦੇ ਆ ਇਹ ਪਾਪ ਆ, ਕੁਝ ਕਹਿੰਦੇ ਇਹ ਨਹੀਂ ਪਾਪ।
ਜੀ, ਜੀ, ਜੀ। ਜੀ,
ਆਪਾਂ ਇਸ ਵਿਸ਼ੇ ਤੇ ਅੱਜ ਗੱਲ ਕਰਨਾ ਚਾਹੁੰਦੇ ਆ ਵੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਤੇ ਇਹ ਜਿਹੜੇ ਵਿਚਾਰ ਨੇ ਆਪਾਂ ਦੋ ਹੀ ਗੱਲਾਂ ਦੇ ਨਾਲ ਗੱਲ ਸਾਂਝੀ ਕਰ ਸਕਦੇ ਹਾਂ। ਇੱਕ ਤਾਂ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਪਰ ਜਦੋਂ ਅਸੀਂ ਇਸ ਵਿਸ਼ੇ ਤੇ ਗੱਲ ਕਰਦੇ ਹਾਂ ਸਾਨੂੰ ਪ੍ਰਮਾਣ ਦੀ ਵੀ ਲੋੜ ਹੁੰਦੀ ਆ ਤੇ ਸਾਨੂੰ ਵਿਗਿਆਨਕ ਢੰਗ ਨਾਲ ਵੀ ਗੱਲ ਕਰਨ ਦੀ ਲੋੜ ਹੁੰਦੀ ਆ, ਸਾਡੇ ਕੋਲੇ ਦਲੀਲ ਵੀ ਹੋਣੀ ਚਾਹੀਦੀ ਆ ਤੇ ਸਾਡੇ ਕੋਲੇ ਗੁਰਬਾਣੀ ਦਾ ਓਟ ਆਸਰਾ ਸਭ ਤੋਂ ਪਹਿਲਾਂ ਚਾਹੀਦਾ।
ਜੀ, ਬਿਲਕੁਲ। ਜੀ, ਜੀ। ਜੀ,
ਤੁਸੀਂ ਇਹਦੇ ਬਾਰੇ ਕੀ ਵਿਚਾਰ ਰੱਖਦੇ ਆ?
ਜੀ ਸਭ ਤੋਂ ਪਹਿਲਾਂ ਤੇ ਗੁਰਬਾਣੀ ਤੋਂ ਹੀ ਆਪਾਂ ਗੱਲ ਸ਼ੁਰੂ ਕਰਦੇ ਹਾਂ। ਬਾਰਾਂ ਸੌ ਉਣਾਨਵੇਂ ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਬਾਰਾਂ ਸੌ ਉਣਾਨਵੇਂ ਅੰਗ ਦੇ ਉੱਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸ਼ਬਦ ਹੈ, ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮਹਿ ਪਾਪ ਸਮਾਣੈ, ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੈ, ਮਾਸ ਛੋੜ ਬੈਸ ਨੱਕ ਪਕੜੈ, ਰਾਤੀ ਮਾਨਸ ਖਾਣੈ। ਇਹ ਜਿਹੜਾ ਸ਼ਬਦ ਹੈ ਇਹ ਮਹਾਰਾਜ ਨੇ ਉਚਾਰਿਆ ਸੀ ਕੁਰੂਕਸ਼ੇਤਰ ਦੀ ਧਰਤੀ ਤੇ, ਜਿਸ ਵਕਤ ਉੱਥੇ ਸੂਰਜ ਗ੍ਰਹਿਣ ਦਾ ਮੇਲਾ ਲੱਗਾ ਹੋਇਆ ਸੀ। ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਸਾਖੀ ਆਉਂਦੀ ਹੈ, ਜਦ ਮਹਾਰਾਜ ਸੂਰਜ ਗ੍ਰਹਿਣ ਦੇ ਮੌਕੇ ਤੇ ਕੁਰੂਕਸ਼ੇਤਰ ਦੇ ਸਥਾਨ ਤੇ ਗਏ ਨੇ ਤੇ ਉੱਥੇ ਇੱਕ ਰਾਜੇ ਨੇ ਜਿਹੜਾ ਹਿਰਨ ਦਾ ਮਾਸ ਸਤਿਗੁਰਾਂ ਨੂੰ ਭੇਂਟ ਦਿੱਤਾ ਸੀ, ਮਹਾਰਾਜ ਨੇ ਉੱਥੇ ਇਹ ਭਰਮ ਤੋੜਨ ਦੇ ਲਈ ਕਿ ਮਾਸ ਖਾਣਾ ਜਿਹੜਾ ਪਾਪ ਹੈ, ਇਹਨੂੰ ਤੋੜਨ ਦੇ ਲਈ ਮਹਾਰਾਜ ਨੇ ਉੱਥੇ ਹਿਰਨ ਦਾ ਜਿਹੜਾ ਮਾਸ ਹੈ ਉਹ ਰਿੰਨ੍ਹਿਆ ਤੇ ਉੱਥੇ ਧੂੰਆਂ ਬਲਦਾ ਦੇਖ ਕੇ ਆਲੇ ਦੁਆਲੇ ਜਿਹੜੇ ਵਿਦਵਾਨ ਪੰਡਤ ਸਾਰੇ ਉੱਥੇ ਇਕੱਠੇ ਹੋਏ ਸੀ, ਉਹ ਆ ਕੇ ਗੁਰੂ ਸਾਹਿਬ ਨੂੰ ਕਹਿਣ ਲੱਗ ਗਏ ਵੀ ਇਹ ਤੁਸੀਂ ਕੀ ਕੀਤਾ ਕਿ ਸੂਰਜ ਗ੍ਰਹਿਣ ਦੇ ਮੌਕੇ ਤੇ ਤੁਸੀਂ ਮਾਸ ਜਿਹੜਾ ਆ ਰਿੰਨ ਰਹੇ ਹੋ। ਫਿਰ ਸਤਿਗੁਰਾਂ ਨੇ ਇਸ ਸ਼ਬਦ ਦੇ ਰਾਹੀਂ ਲੋਕਾਂ ਨੂੰ ਸਮਝਾਇਆ ਸੀ ਕਿ ਮਾਸ ਦਾ ਵਿਸ਼ਾ ਜਿਹੜਾ ਹੈ ਇਸ ਤੇ ਝਗੜਾ ਮੂਰਖ ਲੋਕ ਕਰਦੇ ਨੇ, ਜਿਨ੍ਹਾਂ ਨੂੰ ਗਿਆਨ ਦਾ ਧਿਆਨ ਦਾ ਕੋਈ ਪਤਾ ਨਹੀਂ। ਔਰ ਇਹਦੇ ਵਿੱਚ ਵੀ ਕੋਈ ਫਰਕ ਸਤਿਗੁਰਾਂ ਨੇ ਨਹੀਂ ਦੱਸਿਆ ਕਿ ਸਬਜ਼ੀ ਯਾਨੀ ਜਿਹੜਾ ਸਾਗ ਹੈ ਔਰ ਮਾਸ ਦੇ ਵਿੱਚ ਫਰਕ ਕੀ ਹੈ ਤੇ ਕਿਹਦੇ ਵਿੱਚ ਪਾਪ ਹੈ, ਕਿਹਦੇ 'ਚ ਪੁੰਨ ਹੈ। ਸਤਿਗੁਰਾਂ ਨੇ ਇਹੀ ਗੱਲ ਆਖੀ ਇੱਥੇ ਕਿ ਜਿਹੜਾ ਮਾਸ ਖਾਣਾ ਇਹ ਵੀ ਪਾਪ ਨਹੀਂ। ਜੇ ਹੁਣ ਆਪਾਂ ਇਹਨੂੰ ਸਾਇੰਟੀਫਿਕ ਤਰੀਕੇ ਦੇ ਨਾਲ ਦੇਖਾਂਗੇ ਤਾਂ ਨੇਚਰ ਨੇ ਫੂਡ ਸਾਈਕਲ ਆਪਾਂ ਨੂੰ ਦਿੱਤਾ। ਫੂਡ ਸਾਈਕਲ ਦੇ ਵਿੱਚ ਸਭ ਤੋਂ ਜੇ ਬੇਸ ਲੈਵਲ 'ਤੇ ਆਪਾਂ ਮੰਨੀਏ, ਜਿਹਨੂੰ ਆਪਾਂ ਕਹੀਏ ਵੈਜੀਟੇਸ਼ਨ ਜਿਹੜੀ ਹੈ, ਯਾਨੀ ਘਾਹ ਹੋ ਗਿਆ ਜਾਂ ਹੋਰ ਕੰਦ ਮੂਲ ਜਿੰਨਾ ਵੀ ਹੈ, ਸਬਜ਼ੀਆਂ ਨੇ, ਗਰੀਨਰੀ ਹੈ। ਫਿਰ ਜਿਹੜਾ ਘਾਹ ਹੈ ਉਹ ਮੰਨ ਲਓ ਖਰਗੋਸ਼ ਘਾਹ ਖਾ ਗਿਆ, ਖਰਗੋਸ਼ ਨੂੰ ਖਾਣ ਵਾਲਾ ਉਹ ਕੋਈ ਅਜਗਰ, ਅਜਗਰ ਨੂੰ ਜਿਹੜਾ ਹੈ ਉਸ ਤੋਂ ਉੱਪਰ ਦਾ ਲੈਵਲ ਦਾ ਜਿਹੜਾ ਪ੍ਰੀਡੇਟਰ ਹੈ, ਜਿਹਨੂੰ ਆਪਾਂ ਪ੍ਰੀਡੇਟਰ ਕਹਿ ਦਿੰਦੇ ਹਾਂ, ਸ਼ਿਕਾਰੀ, ਜਾਣੀ ਬਾਜ ਹੋ ਗਿਆ, ਉਹ ਬਾਜ ਜਿਹੜਾ ਸੱਪ ਨੂੰ ਖਾ ਮਾਰ ਦਿੰਦਾ, ਖਾ ਜਾਂਦਾ। ਜਿਹੜਾ ਮਨੁੱਖ ਹੈ ਇਸ ਨੂੰ ਕੁਦਰਤ ਨੇ ਸਾਰੀਆਂ ਜੂਨਾਂ ਦਾ ਸਰਦਾਰ ਬਣਾਇਆ। ਯਾਨੀ ਫੂਡ ਸਾਈਕਲ ਦੇ ਉੱਤੇ ਜੇ ਫੂਡ ਚੇਨ ਦੇ ਵਿੱਚ ਵੇਖਿਆ ਜਾਵੇ ਸਭ ਤੋਂ ਟੌਪ 'ਤੇ ਹਿਊਮਨਸ ਨੇ, ਆਪਣੇ ਮਨੁੱਖ ਨੇ। ਤਾਂ ਇਹ ਵੀ ਕੋਈ ਪਾਪ ਪੁੰਨ ਦਾ ਇੱਥੇ ਵਿਸ਼ਾ ਨਹੀਂ ਆ ਜਾਂਦਾ, ਕਿਉਂਕਿ ਨੇਚਰ ਹੈ, ਫੂਡ ਸਾਈਕਲ ਇਹ ਚੱਲਦਾ ਹੀ ਰਹਿਣਾ ਇਸੇ ਤਰ੍ਹਾਂ। ਯਾਨੀ ਕਿ ਬੈਲੈਂਸ ਰੱਖਣ ਦੇ ਲਈ ਕ੍ਰੀਏਸ਼ਨ ਡਿਸਟਰਕਸ਼ਨ ਦੋਵੇਂ ਜ਼ਰੂਰੀ ਨੇ, ਬਿਨਾਂ ਡਿਸਟਰਕਸ਼ਨ ਦੇ ਕ੍ਰੀਏਸ਼ਨ ਵੀ ਨਹੀਂ ਹੁੰਦੀ। ਜੇ ਕੁਛ ਨੁਕਸਾਨ ਹੋਇਆ ਉੱਥੇ ਤੇ ਇਹਦਾ ਮਤਲਬ ਇਹ ਵੀ ਨਹੀਂ ਕਿ ਇਹ ਚੀਜ਼ ਗਲਤ ਹੈ। ਉਹ ਆਪਾਂ ਨੂੰ ਗਲਤ ਲੱਗ ਸਕਦੀ ਕਿਉਂਕਿ ਆਪਣਾ ਮਾਈਂਡਸੈਟ, ਇੱਥੇ ਮਾਈਂਡਸੈਟ ਦੀ ਵੀ ਗੱਲ ਆ ਜਾਂਦੀ ਆ, ਆਪਣਾ ਆਪਣਾ ਮਾਈਂਡਸੈਟ ਹਰੇਕ ਦਾ। ਪਰ ਇਹਦੇ ਵਿੱਚ ਕੋਈ ਮੈਂ ਕਹਿੰਦਾ ਵੀ ਗਲਤ ਗੱਲ ਤਾਂ ਹੈ ਨਹੀਂ ਗੀ ਇੱਥੇ ਕਿ ਮਾਸ ਖਾਣਾ ਪਾਪ ਹੈ ਜਾਂ ਸਬਜ਼ੀ ਖਾਣਾ ਪੁੰਨ ਹੈ, ਕਿਉਂਕਿ ਦੋਵਾਂ ਦੇ ਵਿੱਚ ਲਾਈਫ ਤਾਂ ਹੈਗੀ ਆ, ਦੋਵੇਂ ਲਾਈਫ ਸੋਰਸ ਨੇ। ਮੁਰਦਾ ਚੀਜ਼ ਜਿਹੜੀ ਹੈ ਜਿਹਦੇ ਵਿੱਚ ਆਪ ਜਾਨ ਨਹੀਂ ਹੁੰਦੀ, ਉਹ ਕਿਸੇ ਨੂੰ ਜਿਉਂਦਾ ਵੀ ਨਹੀਂ ਰੱਖ ਸਕਦੀ।
ਤੁਸੀਂ ਜਿਵੇਂ ਬਾਣਾ ਪਾਉਂਦੇ ਆ ਨਿਹੰਗਾਂ ਸਿੰਘਾਂ ਵਾਲਾ, ਹਨਾ, ਪੂਰਾ ਤਿਆਰ ਬਰ ਤਿਆਰ ਸ਼ਸਤਰਧਾਰੀ ਰਹਿੰਦੇ ਹੋ, ਪਰ ਤੁਸੀਂ ਅੰਮ੍ਰਿਤ ਕਿੱਥੋਂ ਛਕਿਆ ਸੀਗਾ ਜੀ?
ਜੀ ਜੀ ਮੈਂ ਅੰਮ੍ਰਿਤ ਛਕਿਆ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ 'ਤੇ ਗੁਰਦੁਆਰਾ ਖਾਲਸਾ ਦੀਵਾਨ ਫਰੀਦਕੋਟ ਵਿਖੇ, ਔਰ ਦਮਦਮਾ ਸਾਹਿਬ ਪੰਜਵੇਂ ਤਖਤ ਤੋਂ ਪੰਜ ਪਿਆਰੇ ਸਾਹਿਬਾਨ ਆਏ ਸੀ ਜਿਨ੍ਹਾਂ ਨੇ ਸਾਨੂੰ ਅੰਮ੍ਰਿਤਪਾਨ ਕਰਵਾਇਆ, ਅਤੇ ਮਤਲਬ ਇਸ ਤਰ੍ਹਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅੰਮ੍ਰਿਤਪਾਨ ਕੀਤਾ ਸੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਰਹਿਤ ਮਰਿਆਦਾ ਹੈ ਤਾਂ ਵੈਸੇ ਉਹ ਖਰੜਾ ਹੀ ਆ, ਹਨਾ, ਕਿਉਂਕਿ ਪ੍ਰਮਾਣਿਤ ਤਾਂ ਹੈ ਨਹੀਂ, ਪ੍ਰਮਾਣਿਤ ਹੋਇਆ ਨਹੀਂ, ਪਰ ਉਹ ਖਰੜਾ ਹੀ ਹੁਣ ਪ੍ਰਿੰਟ ਆਊਟ ਹੋ ਕੇ ਗਾਂਹ ਵੰਡਿਆ ਜਾ ਰਿਹਾ।
ਜੀ ਜੀ ਜੀ
ਪਰ ਉਹਦੀ ਰਹਿਤ ਮਰਿਆਦਾ ਦੇ ਮੁਤਾਬਕ ਕੀ ਮੀਟ ਖਾਣਾ ਪ੍ਰਮਾਣਿਤ ਆ?
ਜੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹਿਤ ਮਰਿਆਦਾ ਦਾ ਜੋ ਖਰੜਾ ਹੈ, ਉਹਦੇ ਵਿੱਚ ਕੇਵਲ ਹਲਾਲ ਮਾਸ, ਜਿਹਨੂੰ ਆਪਾਂ ਕੁੱਠਾ ਮਾਸ ਵੀ ਕਹਿ ਦਿੰਦੇ ਹਾਂ, ਉਹਨੂੰ ਖਾਣ ਦੀ ਮਨਾਹੀ ਹੈ। ਉਹ ਚਾਰ ਬੱਜਰ ਕੁਰਹਿਤਾਂ ਦੇ ਵਿੱਚ ਆਉਂਦਾ। ਪਰ ਝਟਕੇ ਬਾਬਤ ਇਸ ਰਹਿਤ ਮਰਿਆਦਾ ਦੇ ਖਰੜੇ ਦੇ ਵਿੱਚ ਕੋਈ ਵੀ ਮੈਂਸ਼ਨ ਨਹੀਂ ਹੈਗਾ, ਯਾਨੀ ਕਿ ਉਹਨਾਂ ਨੇ ਇਹ ਨਹੀਂ ਕਲੀਅਰ ਕੀਤਾ ਹੋਇਆ ਵੀ ਝਟਕਾ ਜਿਹੜਾ ਹੈ ਖਾਧਾ ਜਾ ਸਕਦਾ ਜਾਂ ਨਹੀਂ। ਪਰ ਜਿਵੇਂ ਆਮ ਤੌਰ 'ਤੇ ਕਿਹਾ ਜਾਂਦਾ ਵੀ ਇਹ ਪੰਥ ਪ੍ਰਵਾਨਿਤ ਜਿਹੜਾ ਮੈਥਡ ਹੈ ਸਲੋਟਰ ਦਾ, ਉਹ ਝਟਕਾ ਹੀ ਹੈ। ਹਲਾਲ ਮਾਸ ਜਿਹੜਾ, ਵੈਸੇ ਤਾਂ ਇਹਦੇ ਕਈ ਕਾਰਨ ਸੀ ਜੇ ਸਤਿਗੁਰਾਂ ਨੇ ਸਾਨੂੰ ਮਨ੍ਹਾ ਕੀਤਾ ਹਲਾਲ ਮਾਸ ਤੋਂ, ਪਰ ਮੈਂ ਇੱਥੇ ਦੋ ਮੁੱਖ ਕਾਰਨ ਰੱਖਣੇ ਚਾਹੁੰਦਾ ਹਾਂ। ਪਹਿਲਾ ਕਾਰਨ ਤਾਂ ਇਹ ਹੈ ਕਿ ਜਦੋਂ ਹਲਾਲ ਮਾਸ ਜਿਹੜਾ ਬਣਦਾ ਆ, ਜਦੋਂ ਜਾਨਵਰ ਨੂੰ ਹਲਾਲ ਕਰਦੇ ਆ, ਕਿਉਂਕਿ ਹਲਾਲ ਮਾਸ ਜਿਹੜਾ ਹੈ ਇਸਲਾਮ ਦੇ ਵਿੱਚ ਪ੍ਰਵਾਨ ਹੈ, ਤਾਂ ਉਹ ਜਦੋਂ ਜਾਨਵਰ ਨੂੰ ਹਲਾਲ ਕੀਤਾ ਜਾਂਦਾ ਉਦੋਂ ਕਲਮਾ ਪੜ੍ਹਿਆ ਜਾਂਦਾ। ਇਸ ਕਰਕੇ ਵੀ ਸਤਿਗੁਰਾਂ ਨੇ ਮਨ੍ਹਾ ਕੀਤਾ ਸੀ। ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਇਹ ਆਪਾਂ ਸਾਇੰਟੀਫਿਕ ਤਰੀਕੇ ਨਾਲ ਦੇਖਾਂਗੇ ਤਾਂ ਜਿਹੜਾ ਜਾਂ ਕਿਸੇ ਵੀ ਜਾਨਵਰ ਦਾ ਜਿਹੜਾ ਨਿਊਟ੍ਰੀਸ਼ਨ ਹੁੰਦਾ, ਉਹਦੇ ਮਾਸ ਨਾਲੋਂ ਜ਼ਿਆਦਾ ਉਹਦੇ ਬਲੱਡ ਦੇ ਵਿੱਚ ਹੁੰਦਾ। ਜਿਹੜਾ ਹਲਾਲ ਮਾਸ ਹੁੰਦਾ, ਉਹਦੇ ਵਿੱਚ ਉਹ ਸਾਰਾ ਬਲੱਡ ਜਿਹੜਾ ਆ ਜਾਨਵਰ ਦਾ ਨਿਚੋੜ ਲੈਂਦੇ ਆ, ਅਤੇ ਇਸ ਕਰਕੇ ਵੀ ਉਹਦਾ ਜਿਹੜਾ ਕਹਿ ਲਈਏ ਆਪਾਂ ਸਿਕਸਟੀ ਟੂ ਸੈਵਨਟੀ ਪਰਸੈਂਟ ਜਿਹੜਾ ਉਹਦਾ ਨਿਊਟ੍ਰੀਸ਼ਨ ਹੈ ਉਹ ਖਤਮ ਹੋ ਜਾਂਦਾ। ਇਸ ਕਰਕੇ ਵੀ ਸਤਿਗੁਰਾਂ ਨੇ ਇਸ ਚੀਜ਼ ਤੋਂ ਮਨਾਹੀ ਦਿੱਤੀ ਸੀ।
ਠੀਕ ਹੈ ਜੀ। ਵੈਸੇ ਅਕਾਲ ਤਖਤ ਸਾਹਿਬ ਦੀ ਜਿਹੜੀ ਰਹਿਤ ਮਰਿਆਦਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨਿਤ ਆ, ਉਹਦੇ 'ਚ ਇਹੀ ਲਾਈਨ ਲਿਖੀ ਜਾਂਦੀ ਹੈ ਕਿ ਲਿਖੀ ਹੋਈ ਹੈ ਕਿ ਕੁੱਠਾ ਮਾਸ ਨਹੀਂ ਖਾਣਾ।
ਜੀ
ਪਰ ਤੁਸੀਂ ਜਿਵੇਂ ਇਹ ਡਿਟੇਲ ਦੇ ਵਿੱਚ ਦੱਸਿਆ ਕਿ ਕੁੱਠਾ ਮਾਸ ਤੇ ਹਲਾਲ ਹਲਾਲ ਮਾਸ ਆ ਜਿਹੜਾ, ਕੁੱਠਾ ਮਾਸ ਤੇ ਹਲਾਲ ਮਾਸ ਇੱਕੋ ਹੀ ਆ, ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਗੁਰੂਆਂ ਦੇ ਵੇਲੇ ਇਹਦੇ ਵਿਸ਼ੇ ਤੇ ਕੋਈ ਤੁਸੀਂ ਪ੍ਰਮਾਣ ਦੇ ਸਕਦੇ ਹੋ
ਜੀ ਹਾਂਜੀ ਜੀ ਬਿਲਕੁਲ। ਮੈਂ ਇੱਥੇ ਇੱਕ ਪ੍ਰਮਾਣ 'ਤੇ ਜਿਹੜਾ ਆਪਣੇ ਕੋਲ ਕੁਰੂਕਸ਼ੇਤਰ ਦੀ ਸਾਖੀ ਵਾਲਾ, ਜਿੱਥੇ ਮਾਸ ਮਾਸ ਕਰ ਮੂਰਖ ਝਗੜਾ ਹੈ ਸ਼ਬਦ ਦਾ ਉਚਾਰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀਤਾ।
ਜਿਹੜਾ ਤੁਸੀਂ ਬਾਰਾਂ ਸੌ ਉਨਾਨਵੇਂ ਅੰਗ ਤੇ ਦੱਸ ਰਹੇ ਹੋ?
ਹਾਂਜੀ। ਔਰ ਦੂਸਰਾ ਪ੍ਰਮਾਣ ਮੈਂ ਇੱਥੇ ਦੇਣਾ ਚਾਹਾਂਗਾ ਮਹਿਮਾ ਪ੍ਰਕਾਸ਼ ਗ੍ਰੰਥ ਦੇ ਵਿੱਚੋਂ, ਜਿਹੜਾ ਕਿ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪੜਪੋਤਰੇ ਬਾਬਾ ਸਰੂਪਦਾਸ ਜੀ ਭੱਲਾ ਦਾ ਲਿਖਿਆ ਹੋਇਆ ਰਚਨਾ ਉਹਨਾਂ ਦੀ ਹੈ।
ਉਹਦੇ ਵਿੱਚ ਉਹਨਾਂ ਨੇ ਦਰਜ ਕੀਤਾ ਆ ਕਿ ਜਦੋਂ ਸਤਿਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਮਿਲਣ ਗਏ, ਜਦੋਂ ਉਹਨਾਂ ਨੂੰ ਗੁਰੂ ਧਾਰਿਆ, ਤੇ ਉਦੋਂ ਦਾ ਉਹ ਮੈਂਸ਼ਨ ਕਰਦੇ ਨੇ ਇੱਥੇ ਕਿ ਮੈਂ ਉਹ ਦੱਸਣਾ ਚਾਹੁੰਦਾ ਸੰਗਤ ਜੀ ਨੂੰ। ਲੈ ਚਲੇ ਸਾਥ ਲੰਗਰ ਕੇ ਮਾਹੇ, ਸੰਗੀ ਸਗਲ ਬੁਲਾਏ ਤਾਹੇ, ਮਾਸ ਭਇਓ ਸਿੱਧ ਰਸੋਈ, ਅਵਰ ਦਾਲ ਭਾਤ ਭੀ ਹੋਈ, ਜਬ ਮਹਾਪ੍ਰਸਾਦ ਸਤਿਗੁਰ ਕਾ ਖਾਇਆ, ਮਹਾ ਆਨੰਦ ਪ੍ਰਕਾਸ਼ ਹੋਏ ਆਇਆ, ਸਤਿਗੁਰ ਪ੍ਰਸਾਦ ਮਹਿਮਾ ਕਿਆ ਕਹੈ, ਜੋ ਕੋਈ ਪਾਵੈ ਸੋ ਸੁਖ ਲਹੈ। ਇੱਥੇ ਵੀ ਮਾਸ ਦਾ ਮੈਂਸ਼ਨ ਆ ਜਾਂਦਾ ਕਿ ਗੁਰੂ ਦੇ ਲੰਗਰਾਂ ਦੇ ਵਿੱਚ ਵੀ ਮਾਸ ਜਿਹੜਾ ਆ ਉਹ ਵਰਤਦਾ ਸੀ। ਔਰ ਇਸ ਤੋਂ ਇਲਾਵਾ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ, ਪੰਜਵੇਂ ਰੁੱਤ ਦੇ ਵਿੱਚ ਭਾਈ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਨੇ, ਸਿੱਖ ਹੋਏ ਆਮਿਖ ਭਖੈ ਵਿਪਰ ਨਹੀਂ ਸੁਖ ਆਏ, ਕਿ ਜੋ ਸਿੱਖ ਹੈ ਉਹ ਮਾਸਾਹਾਰੀ ਹੈ, ਜੋ ਮਾਸ ਨਹੀਂ ਖਾਂਦਾ ਉਹ ਬ੍ਰਾਹਮਣ ਹੈ, ਕਿ the Sikh is the one who eats meat and the Brahmin is the one who does not.
ਸੰਗਤ ਜੀ, ਜਿਵੇਂ Anmolbeer singh ਜੀ ਨੇ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪ੍ਰਮਾਣ ਦਿੱਤਾ ਬਾਰਾਂ ਸੌ ਉਨਾਨਵੇਂ ਅੰਗ ਤੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ, ਦੂਸਰਾ ਪ੍ਰਮਾਣ ਦਿੱਤਾ ਮਹਿਮਾ ਪ੍ਰਕਾਸ਼ ਦਾ, ਤੀਸਰਾ ਪ੍ਰਮਾਣ ਦਿੱਤਾ ਸੂਰਜ ਪ੍ਰਕਾਸ਼ ਦਾ। ਜਿਹੜੀ ਗੱਲ Anmolbeer singh ਜੀ ਨੇ ਇਹ ਵੀ ਦੱਸੀ ਆ ਵਿਗਿਆਨਕ ਪੱਖ ਤੋਂ ਕਿ ਕਿਹੜਾ ਮਾਸ ਪੌਸ਼ਟਿਕ ਆ ਤੇ ਕਿਹੜਾ ਘੱਟ ਪੌਸ਼ਟਿਕ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਗੁਰੂ ਕਾਲ ਦੇ ਵਿੱਚ ਕੁੱਠਾ ਮਾਸ ਨਹੀਂ ਖਾਣਾ ਵਾਲੀ ਗੱਲ ਪ੍ਰਚਲਿਤ ਆ ਪਹਿਲਾਂ ਦੀ, ਰਹਿਤ ਮਰਿਆਦਾ ਤਾਂ ਬਾਅਦ ਚ ਲਿਖੀ ਗਈ ਆ, ਉਹਦਾ ਅਸਲ ਕਾਰਨ ਕੀ ਆ?
ਜੀ ਜੀ ਜੀ
ਗੁਰੂ ਕਾਲ ਵੇਲੇ ਤੋਂ ਇਹ ਕਾਰਨ ਕੀ ਬਣਿਆ?
ਗੁਰੂ ਕਾਲ ਵੇਲੇ ਜਿਹੜਾ ਮੁੱਖ ਕਾਰਨ ਸੀ ਉਹ ਇਹ ਸੀ ਕਿ ਜਦੋਂ ਭਾਰਤ ਦੇ ਉੱਤੇ ਮੁਗਲਾਂ ਦਾ ਰਾਜ ਸੀ ਤਾਂ ਮੁਗਲ ਹਾਕਮਾਂ ਨੇ, ਜਿਹੜੇ ਸਮੇਂ ਦੀ ਹਕੂਮਤ ਸੀ, ਖਾਸ ਕਰ ਔਰੰਗਜ਼ੇਬ ਬਾਦਸ਼ਾਹ ਦੀ ਇੱਥੇ ਗੱਲ ਕਰੀਏ ਤਾਂ ਉਹਨਾਂ ਨੇ ਝਟਕੇ ਦੇ ਉੱਪਰ ਕਹਿ ਲਈਏ ਪ- ਪਾਬੰਦੀ ਲਾ ਦਿੱਤੀ ਸੀ।
ਓਕੇ।
ਅਤੇ ਇਸ ਕਰਕੇ ਗੁਰੂ ਸਾਹਿਬਾਨਾਂ ਨੇ ਫਿਰ ਇੱਕ ਵੰਗਾਰ ਦੇ ਤੌਰ 'ਤੇ ਵੀ ਇਹ ਕਿਹਾ ਸੀ ਕਿ ਜਿਹੜਾ ਹਲਾਲ ਮਾਸ ਨਹੀਂ ਛਕਣਾ, ਛਕਣਾ ਤਾਂ ਝਟਕਾ ਛਕੋ। ਜਿਸ ਤਰ੍ਹਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਜਦੋਂ ਇਹ ਬਚਨ ਆਉਂਦੇ ਨੇ ਕਿ ਮਹਾਰਾਜ ਨੇ ਜੋ ਰਹਿਤ ਦਿੱਤੀ ਹੈ ਖਾਲਸੇ ਨੂੰ, ਉਹਦੇ ਵਿੱਚ ਵੀ ਇਹ ਆਉਂਦਾ ਹੈ ਕਿ ਘਰ ਝਟਕੈ ਬੱਕਰਨ ਕੋ ਖਾਇਓ, ਮੁਰਦੇ ਕੁੱਠੇ ਨਿਕਟ ਨਾ ਜਾਇਓ, ਕੇਸਨ ਕੀ ਕੀਜੋ ਪ੍ਰਤਪਾਲ, ਨਹਿ ਉਸਤਰਨ ਸੋ ਕਟਿਓ ਬਾਲ। ਕਹਿੰਦੇ ਵੀ ਜਿਹੜਾ ਮਾਸ ਹੈ ਉਹ ਝਟਕਾ ਹੀ ਛਕਣਾ, ਤੁਸੀਂ ਕੁੱਠਾ ਮਾਸ ਨਹੀਂ ਛਕਣਾ।
ਔਰ ਇਹ ਸਾਖੀਆਂ ਸਾਰੀਆਂ ਉਦੋਂ ਤੋਂ ਹੀ ਆਉਂਦੀਆਂ ਨੇ ਜਦੋਂ ਝਟਕੇ ਦੇ ਉੱਤੇ ਬੈਨ ਲਾ ਦਿੱਤਾ ਸੀ। ਤਾਂ ਇਹਦਾ ਪ੍ਰਮਾਣ ਆਪਾਂ ਨੂੰ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਔਰ ਹੋਰ ਵੀ ਜਿਹੜੇ ਕੰਟੈਂਪਰੇਰੀ ਸੋਰਸਿਸ, ਜੇ ਆਪਾਂ ਕਹੀਏ ਵੀ ਜੋ ਸਮਕਾਲੀ ਇਤਿਹਾਸਕਾਰਾਂ ਨੇ, ਸਮਕਾਲੀ ਕਵੀਆਂ ਨੇ ਲਿਖਿਆ, ਜਿਵੇਂ ਗੁਰਸੋਭਾ ਗ੍ਰੰਥ ਕਵੀ ਸੈਨਾਪਤ ਜੀ ਦਾ, ਤਾਂ ਇਹਨਾਂ ਸਾਰਿਆਂ ਗ੍ਰੰਥਾਂ ਦੇ ਵਿੱਚ ਵੀ ਇਸ ਚੀਜ਼ ਦੇ ਪ੍ਰਮਾਣ ਮਿਲਦੇ ਨੇ।
ਅਨਮੋਲ ਵੀਰ ਜੀ, ਤੁਸੀਂ ਇਹ ਗੁਰਬਾਣੀ ਦੇ ਪ੍ਰਮਾਣ ਦੇ ਕੇ ਵਿਸਥਾਰ 'ਚ ਦੱਸਿਆ ਪਰ ਮੈਂ ਇਹ ਵੀ ਜਾਣਨਾ ਚਾਹੁੰਦਾ ਵੀ ਵਰਤਮਾਨ ਸਮੇਂ ਦੇ ਵਿੱਚ ਕਿੱਥੇ-ਕਿੱਥੇ ਤੇ ਕਿਹੜੀਆਂ-ਕਿਹੜੀਆਂ ਸੰਪਰਦਾਵਾਂ ਮੀਟ ਦਾ ਸੇਵਨ ਕਰਦੀਆਂ ਨੇ ਤੇ ਕਿਹੜੀ ਕਿਹੜੀਆਂ-ਕਿਹੜੀਆਂ ਥਾਵਾਂ ਤੇ ਇਹ ਝਟਕਾ ਕੀਤਾ ਜਾਂਦਾ?
ਜੀ, ਵਰਤਮਾਨ ਸਮੇਂ ਦੇ ਵਿੱਚ ਦਲਾਂ ਪੰਥਾਂ ਦੇ ਵਿੱਚ, ਨਿਹੰਗ ਸਿੰਘਾਂ ਦੇ ਵਿੱਚ ਔਰ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਦੇ ਵਿੱਚ ਝਟਕੇ ਮਾਸ ਦਾ ਸੇਵਨ ਕੀਤਾ ਜਾਂਦਾ। ਔਰ ਖਾਸ ਕਰ ਮੈਂ ਕਹਿਣਾ ਚਾਹੁੰਦਾ ਵੀ ਦੁਸ਼ਹਿਰੇ ਮਹਾਤਮ ਦੇ ਜਦੋਂ ਸਮਾਗਮ ਹੁੰਦੇ ਨੇ, ਖਾਸ ਕਰ ਹਜੂਰ ਸਾਹਿਬ ਦੇ ਵਿੱਚ, ਤਾਂ ਉਦੋਂ ਵੀ ਸ਼ਸਤਰਾਂ ਨੂੰ ਤਿਲਕ ਜਿਹੜਾ ਲੱਗਦਾ ਉਹ ਬੱਕਰੇ ਨੂੰ ਝਟਕਾ ਕੇ ਖੂਨ ਦਾ ਤਿਲਕ ਸ਼ਸਤਰਾਂ ਨੂੰ ਦਿੱਤਾ ਜਾਂਦਾ। ਔਰ ਇਹ ਸਾਲ ਦੇ ਵਿੱਚ ਚਾਰ ਮਹੱਲੇ ਉੱਥੇ ਜਿਹੜੇ ਨਿਕਲਦੇ ਨੇ, ਚਾਰਾਂ ਮਹੱਲਿਆਂ ਦੇ ਵਿੱਚ ਹੀ ਤਖਤ ਸਾਹਿਬ ਆਪ ਬੱਕਰਾ ਲੈ ਕੇ ਆਉਂਦਾ ਔਰ ਤਖਤ ਸਾਹਿਬ ਦੇ ਅੰਦਰ ਫਿਰ ਬੱਕਰਾ ਝਟਕਾਇਆ ਜਾਂਦਾ, ਉਹਦਾ ਡਲਾ ਪ੍ਰਸ਼ਾਦ ਜਿਹੜਾ ਮਹਾਂ ਪ੍ਰਸ਼ਾਦ ਵਰਤਾਇਆ ਜਾਂਦਾ ਔਰ ਖੂਨ ਦਾ ਜਿਹੜਾ ਤਿਲਕ ਸ਼ਸਤਰਾਂ ਨੂੰ ਦਿੱਤਾ ਜਾਂਦਾ।
ਠੀਕ ਹੈ ਜੀ। ਤੇ ਤੁਸੀਂ ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਮੁਤਾਬਕ ਅੰਮ੍ਰਿਤ ਛਕਿਆ ਜਿਹੜੇ ਪੰਜ ਪਿਆਰੇ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਆਏ, ਗੁਰਦੁਆਰਾ ਖਾਲਸਾ ਦੀਵਾਨ ਫਰੀਦਕੋਟ ਤੁਸੀਂ ਅੰਮ੍ਰਿਤ ਛਕਿਆ ਰਹਿਤ ਮਰਿਆਦਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ, ਉਹਦੇ ਵਿੱਚ ਲਿਖਿਆ ਕਿ ਕੁੱਠਾ ਮਾਸ ਨਹੀਂ ਖਾਣਾ, ਇੰਨੀ ਲਾਈਨ ਹੀ ਲਿਖੀ ਆ, ਮੈਂ ਖੁਦ ਪੜ੍ਹੀ ਆ, ਮੇਰੇ ਕੋਲ ਆ ਰਹਿਤ ਮਰਿਆਦਾ।
ਜੀ, ਜੀ, ਜੀ। ਨਹੀਂ ਖਾਣਾ ਜੀ
ਮੈਂ ਹੁਣ ਇਸ ਤੋਂ ਅਗਲੇ ਵਿਸ਼ੇ ਤੇ ਜਾਣਾ ਵੀ ਜਿਵੇਂ ਮੀਟ ਖਾਣਾ ਤੁਸੀਂ ਸਪਸ਼ਟ ਕਰਤਾ, ਕੀ ਸਿੱਖ ਆਂਡਾ ਵੀ ਖਾਂਦੇ ਆ?
ਜੀ, ਜੀ ਇਹਦਾ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਆਂਡਾ, ਜਿਵੇਂ ਚੌਪਈ ਸਾਹਿਬ ਦੀ ਜਿਹੜੀ ਬਾਣੀ ਹੈ ਉਹਦੇ ਵਿੱਚ ਵੀ ਤੁਕਾਂ ਆਉਂਦੀਆਂ, ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁਰ ਰਚ ਦੀਨੀ, ਕਿ ਜਿਹੜਾ ਜਨਮ ਹੈ, ਜਨਮ ਦੇ ਵੀ ਤਰੀਕੇ ਬਹੁਤ ਕੁਦਰਤ ਨੇ ਬਣਾਏ ਹੋਏ। ਕਿਸੇ ਦਾ ਜਨਮ ਆਂਡੇ ਚੋਂ ਹੋ ਗਿਆ, ਕਿਸੇ ਦਾ ਕਿਸੇ ਦੀ ਕੁੱਖ ਚੋਂ ਹੋਇਆ। ਕਈ ਜਿਹੜੀ ਹੁਣ ਮੱਛੀ ਉਹ ਆਪਦੇ ਆਂਡੇ ਪਾਣੀ ਤੋਂ ਬਾਹਰ ਆਣ ਕੇ ਦਿੰਦੀ ਹੈ। ਤਾਂ ਜਿਹੜਾ ਆਂਡਾ, ਇਹ ਵੀ ਮੈਂ ਕਹਿੰਦਾ ਵੀ ਸਾਇੰਟੀਫਿਕ ਵੇ ਨਾਲ ਦੇਖੋਗੇ ਤਾਂ ਦੋ ਤਰੀਕਿਆਂ ਦੇ ਨੇ, ਇੱਕ ਅਨਫਰਟੀਲਾਈਜ਼ਡ ਹੈ ਔਰ ਇੱਕ ਫਰਟੀਲਾਈਜ਼ਡ ਹੈਗਾ, ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਦੇਸੀ ਅੰਡਾ ਕਹਿ ਦਿੰਦੇ ਹਾਂ। ਦੇਸੀ ਅੰਡਾ ਜਿਹੜਾ ਹੈ ਉਹ ਦੋਵਾਂ ਦੇ ਸੁਮੇਲ ਤੋਂ, ਮੁਰਗੀ ਔਰ ਮੁਰਗੇ ਦੇ ਸੁਮੇਲ ਤੋਂ ਬਣਦਾ ਹੈ। ਔਰ ਜਿਹੜਾ ਅਨਫਰਟੀਲਾਈਜ਼ਡ ਐਗ ਹੈ, ਚਿੱਟਾ ਅੰਡਾ ਜਿਹੜਾ ਆਪਾਂ ਕਹਿ ਦਿੰਦੇ ਹਾਂ, ਉਹ ਇਕੱਲੀ ਮੁਰਗੀ ਦਿੰਦੀ ਹੈ। ਦੋਵਾਂ ਦੇ ਵਿੱਚ ਫਰਕ ਇੰਨਾ ਹੀ ਹੈ ਵੀ ਜਿਹੜੀ ਮੁਰਗੀ ਆਪ ਅੰਡਾ ਦਿੰਦੀ, ਚਿੱਟਾ ਅੰਡਾ ਦਿੰਦੀ ਹੈ, ਉਹਦੇ ਵਿੱਚ ਕਿਹਾ ਜਾਵੇ ਤਾਂ ਉਹ ਵੀ ਲਾਈਫ ਫਾਰਮ ਨਹੀਂ ਹੁੰਦੀ ਉਹਦੇ ਵਿੱਚ, ਉਹ ਇਕੱਲਾ ਇੱਕ as a source of protein ਆਪਾਂ ਕਹਿ ਸਕਦੇ ਹਾਂ। ਪਰ ਜਿਹੜਾ ਦੇਸੀ ਅੰਡਾ ਹੁੰਦਾ ਉਹਦੇ ਵਿੱਚੋਂ ਫਿਰ ਅੰਦਰੋਂ ਚੂਚਾ ਵੀ ਪੈਦਾ ਹੁੰਦਾ। ਪਰ ਜਿੱਥੇ ਕਿਹਾ ਜਾਵੇ ਵੀ ਮਾਸ ਦੀ ਪ੍ਰਵਾਨਗੀ ਹੈਗੀ ਹੈ ਪੰਥ ਦੇ ਵਿੱਚ, ਤੇ ਫਿਰ ਆਂਡਾ ਵੀ ਪ੍ਰਵਾਨ ਹੈ, ਕਿਉਂਕਿ ਜੇ ਦੇਖਿਆ ਜਾਵੇ ਤਾਂ ਮਾਸ ਆਂਡੇ ਤੋਂ ਥੋੜ੍ਹਾ ਉੱਪਰ ਲੈਵਲ ਦਾ ਹੀ ਆ ਜਾਂਦਾ। ਬਾਕੀ ਖਾਣ ਦਾ ਸਾਰਿਆਂ ਦਾ ਓਪੀਨੀਅਨ ਆਪੋ ਆਪਣਾ ਹੈ, ਕੋਈ ਖਾਣ ਵਾਲਾ ਬਹੁਤਾ ਸਿੱਖ ਨਹੀਂ ਬਣ ਜਾਂਦਾ, ਨਹੀਂ ਖਾਣ ਵਾਲਾ ਥੋੜ੍ਹਾ ਸਿੱਖ ਨਹੀਂ ਰਹਿ ਜਾਂਦਾ, ਪਰ ਇਹਦੀ ਪੰਥ ਦੇ ਵਿੱਚ ਮਨਾਹੀ ਕੋਈ ਨਹੀਂ ਹੈ।
ਠੀਕ ਹੈ ਜੀ। ਸੰਗਤ ਜੀ, ਜਿਵੇਂ Anmolbeer singh ਨੇ ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਮਹਿਮਾ ਪ੍ਰਕਾਸ਼ ਦੇ ਵਿੱਚੋਂ, ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਤੇ ਪੁਰਾਤਨ ਜਿਹੜਾ ਸਾਡਾ ਇਤਿਹਾਸ ਆ ਉਹਦੇ ਵਿੱਚੋਂ ਪ੍ਰਮਾਣ ਦੇ ਕੇ ਸਾਨੂੰ ਮੀਟ ਬਾਰੇ ਵਿਸਥਾਰ ਵਿੱਚ ਦੱਸਿਆ, ਆਂਡੇ ਬਾਰੇ ਵਿਸਥਾਰ ਵਿੱਚ ਦੱਸਿਆ, ਕਿਹਨੇ ਮੀਟ ਖਾਣਾ, ਕਿਹਨੇ ਨਹੀਂ ਖਾਣਾ, ਕਿਹਨੇ ਆਂਡਾ ਖਾਣਾ, ਕਿਹਨੇ ਨਹੀਂ ਖਾਣਾ। Sarkar-e-khalsa international T V ਇਸ ਵਿਸ਼ੇ ਤੇ ਕੋਈ ਬਹਿਸ ਨਹੀਂ ਕਰਦਾ ਕਿਸੇ ਨਾਲ ਤੇ ਨਾ ਹੀ ਇਹ ਸਾਡਾ ਕੋਈ ਨਿੱਜੀ ਵਿਚਾਰ ਆ। ਸਾਡਾ ਮਤਲਬ ਸਿਰਫ ਇੱਕੋ ਇੱਕ ਆ ਵੀ ਪ੍ਰਮਾਣ ਗ੍ਰੰਥ ਸਾਹਿਬ ਦੇ ਵਿੱਚੋਂ ਤੇ ਪ੍ਰਮਾਣ ਇਤਿਹਾਸ ਦੇ ਵਿੱਚੋਂ ਲੈ ਕੇ ਗੱਲ ਸਾਂਝੀ ਕਰਕੇ ਤੁਹਾਡੇ ਅੱਗੇ ਰੱਖਣਾ। ਇਹ ਤੁਹਾਡਾ ਨਿੱਜੀ ਫੈਸਲਾ। ਕਿਸੇ ਨੇ ਖਾਣਾ ਅਸੀਂ ਕਿਸੇ ਨੂੰ ਰੋਕਦੇ ਨਹੀਂ ਤੇ ਕਿਸੇ ਨੇ ਨਹੀਂ ਖਾਣਾ ਅਸੀਂ ਕਿਸੇ ਨੂੰ ਖਾਣ ਨੂੰ ਕਹਿੰਦੇ ਨਹੀਂ। ਪਰ ਜਾਂਦੇ ਜਾਂਦੇ ਮੈਂ ਫਿਰ ਵੀ ਅਨਮੋਲ ਵੀਰ ਜੀ ਨੂੰ ਕਹਿੰਦਾ, ਤੁਸੀਂ ਕੋਈ ਹੋਰ ਗੱਲ ਕਹਿਣੀ ਚਾਹੁੰਦੇ ਹੋ ਤੇ ਆਪਾਂ ਫਿਰ ਸਮਾਪਤੀ ਵੱਲ ਵਧੀਏ।
ਜੀ ਮੈਂ ਬਸ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਵੀ ਵਿਸ਼ੇ ਇਸ ਤਰ੍ਹਾਂ ਦੇ ਬਹੁਤ ਨੇ, ਔਰ ਜਿਵੇਂ ਕਿ ਇਹ ਨੇਚਰ ਦਾ ਸਿਸਟਮ ਹੀ ਹੈ ਇਹ ਵੀ ਕਈ ਕਿਸੇ ਚੀਜ਼ ਦੇ ਹੱਕ 'ਚ ਹੁੰਦੇ ਆ, ਕਈ ਕਿਸੇ ਚੀਜ਼ ਦੇ ਵਿਰੋਧ 'ਚ ਹੁੰਦੇ ਆ। ਜਿੱਥੇ ਮਤਭੇਦ ਹੋਣ ਆਈਡੀਓਲੋਜੀਜ਼ ਦੇ ਵਿੱਚ, ਜਿੱਥੇ ਕਿਤੇ ਆਈਡੀਓਲੋਜੀਕਲ ਡਿਫਰੈਂਸਸ ਆ ਜਾਂਦੇ ਆ, ਉੱਥੋਂ ਕੋਈ ਨਵੀਂ ਵਿਚਾਰਧਾਰਾ ਹੀ ਨਿਕਲ ਕੇ ਆਉਂਦੀ ਆ। ਇਹ ਚੀਜ਼ ਕੋਈ ਮਾੜੀ ਨਹੀਂ, ਵਧੀਆ ਗੱਲ ਆ। ਮਤਭੇਦ ਜ਼ਰੂਰੀ ਨਹੀਂ ਮਾੜੇ ਹੁੰਦੇ ਆ, ਪਰ ਮਨਭੇਦ ਨਾ ਹੋਣ। ਮਤਭੇਦ ਇੱਕ ਪੋਜ਼ੀਟਿਵ ਚੀਜ਼ ਹੈ, ਪਰ ਜਿੱਥੇ ਮਨਭੇਦ ਆ ਜਾਣ ਫਿਰ ਉੱਥੇ ਗੱਲ ਬੜੇ ਅਗਾਂਹ ਲੈਵਲ 'ਤੇ ਵੱਧ ਜਾਂਦੀ ਹੈ, ਸ਼ਾਇਦ ਉੱਥੋਂ ਨੈਗੇਟਿਵ ਚੀਜ਼ਾਂ ਵੀ ਆ ਜਾਂਦੀਆਂ। ਹੈਗੇ ਆਪਾਂ ਸਾਰੇ ਗੁਰੂ ਨਾਨਕ ਦੀ ਫੁਲਵਾੜੀ ਦੇ ਹੀ ਆ, ਉਹਦੇ ਬਾਗ ਦੇ ਆ, ਅਤੇ ਇਸ ਕਰਕੇ ਵੀ ਇਹੀ ਹੈ ਵੀ ਪੰਥ ਦੇ ਮੁਤਾਬਕ ਜੋ ਵੀ ਚੀਜ਼ਾਂ ਆਪਣੇ ਕੋਲ ਆਉਂਦੀਆਂ ਆਪਾਂ ਉਹਨਾਂ ਨੂੰ ਉਵੇਂ ਹੀ ਮੰਨੀਏ ਅਤੇ ਵੀ ਆਪਸ ਦੇ ਵਿੱਚ ਬਹਿਸਬਾਜ਼ੀ ਕਰਨ ਦੇ ਨਾਲੋਂ ਆਪ ਵਿਚਾਰੀਏ। ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ। ਬਾਕੀ ਸਾਰਿਆਂ ਦਾ ਆਪੋ ਆਪਣਾ ਓਪੀਨੀਅਨ ਆ, ਜਿਵੇਂ ਦੀ ਜਿਸੇ ਦੀ ਸੋਚ ਹੈ ਉਹ ਆਪਣੀ ਸੋਚ ਦੇ ਮੁਤਾਬਕ ਚੱਲਦੇ ਨੇ। ਬਾਕੀ ਜਿਵੇਂ ਕਿਸੇ ਨੂੰ ਕੋਈ ਚੀਜ਼ ਹਜ਼ਮ ਹੋ ਸਕਦੀ ਹੈ, ਕਿਸੇ ਨੂੰ ਉਹ ਚੀਜ਼ ਨਹੀਂ ਹਜ਼ਮ ਹੁੰਦੀ। ਜਿਵੇਂ ਆਮ ਹੀ ਸਿਆਣੇ ਕਹਿ ਦਿੰਦੇ ਵੀ ਕਿਸੇ ਨੂੰ ਮਾਂਹ ਬਣਦੀ ਹੈ, ਕਿਸੇ ਨੂੰ ਮਾਂਹ ਮਾਫਕ ਹੈ, ਤਾਂ ਆਪਣਾ ਆਪਣਾ ਡਾਈਜੈਸਟਿਵ ਸਿਸਟਮ ਵੀ ਸਾਰਿਆਂ ਦਾ ਹੈਗਾ ਆ, ਉਹ ਆਪੋ ਆਪਣੇ ਖਾਦ ਪਦਾਰਥ ਉਵੇਂ ਹੀ ਰੱਖ ਸਕਦੇ ਨੇ।
ਸੰਗਤ ਜੀ, ਸੋਚ ਕਿਸੇ ਦੀ ਗੁਲਾਮ ਨਹੀਂ, ਜਿੱਦਾਂ ਦੀ ਵੀ ਸੋਚ ਮਨੁੱਖ ਰੱਖਦਾ ਉਸੇ ਤਰ੍ਹਾਂ ਹੀ ਆਪਣਾ ਜੀਵਨ ਬਤੀਤ ਕਰ ਸਕਦਾ। ਐਪੀਸੋਡ ਦੀ ਇੱਥੇ ਹੀ ਕਰਦੇ ਹਾਂ ਸਮਾਪਤੀ। ਅਗਲੇ ਕਿਸੇ ਹੋਰ ਵਿਸ਼ੇ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਆਗਿਆ। ਮੇਰੇ ਤੇ Anmolbeer singh ਦੀ ਸਾਂਝੀ ਫਤਿਹ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।